ਤੇ ਆਪਾਂ ਪਲੰਬਰ ਦਾ ਕੰਮ ਕੀਤਾ ਸੀ ਕੱਲ੍ਹ। ਕੱਲ੍ਹ ਆਪਾਂ ਬਾਈ ਦੇ ਘਰੇ ਟੈਂਕੀ ਧਰ ਕੇ ਗਏ ਸੀਗੇ, ਟੈਂਕੀ ਦੀ ਫਿਟਿੰਗ ਕਰੀ ਸੀ, ਕਿਉਂਕਿ ਇਹਨਾਂ ਦੇ 8-7 ਸਾਲ ਹੋ ਗਏ ਸੀ ਫਿਟਿੰਗ ਹੋਈ ਹੋਈ ਨੂੰ। ਤੇ ਇਹਨਾਂ ਨੇ ਕੋਈ ਚਲੋ ਪ੍ਰੋਬਲਮ ਸੀਗੀ ਵਿਚਾਰਿਆਂ ਦੇ, ਤੇ ਉਹ ਬਾਈ ਦੇ ਥੋੜ੍ਹੀ ਸੱਟ ਲੱਗਣ ਕਰਕੇ ਉਹਨਾਂ ਨੂੰ ਮਜਬੂਰੀ ਸੀ ਉਹਨਾਂ ਦੀ ਵੀ ਚਲਾਉਣਾ ਹੀ ਚਲਾਉਣਾ ਗਾ। ਤੇ ਅਸੀਂ ਕੱਲ੍ਹ ਫਿਟਿੰਗ ਕਰੀ, ਉਹਦੇ ਵਿੱਚ ਕਰਨ ਨਾਲ ਫਿਟਿੰਗ ਰਾਤ ਅਸੀਂ ਕਾਫੀ ਟਾਈਮ ਮੱਥਾ ਵੀ ਮਾਰੀ ਗਏ ਤੇ ਟਰਾਈ ਕਰੀ ਗਏ, ਬਲੋਕੇਜ ਹੋ ਗਈ ਸੀ ਇੱਕ ਪਾਇਪ। ਉਹ ਬਾਈ ਨੇ ਦੱਸਿਆ ਬਾਅਦ ਦੇ ਵਿੱਚ ਕਿ ਵੀ ਉਹਦੇ ਵਿੱਚ ਨਾ ਅਸੀਂ ਪਾਇਪ ਦੇ ਵਿੱਚ ਲੀਰ ਅੜਾ ਤੀ ਸੀਗੀ। ਆਹ ਥਾਂ ਦੇ ਵਿੱਚ ਉਰੇ ਪਾਇਪ ਸੀ, ਆਹ ਪੰਤਾਲੇ ਦੇ ਨਾਲ ਲੰਘਦੀ ਸੀਗੀ, ਤੇ ਉਹਦੇ ਵਿੱਚ ਐਂਡ ਕੈਪ ਤਾਂ ਲੱਗਿਆ ਨਹੀਂ ਸੀ। ਐਂਡ ਕੈਪ ਲੱਗਿਆ ਹੁੰਦਾ ਤਾਂ ਇਹਨਾਂ ਨੂੰ ਬਾਈਆਂ ਨੂੰ ਲੀਰ ਵੀ ਨਹੀਂ ਸੀ ਅਡਾਉਣ ਦੀ ਲੋੜ। ਤੇ ਪਾਇਪ ਕਦੇ ਵੀ ਆ ਬਈ ਜੇ ਕੋਈ ਪੰਤਾਲੇ ਦੇ ਨਾਲ ਛੱਡਦਾ ਨਾ, ਜਿਵੇਂ ਕਿ ਆਹ ਚੀਜ਼ ਆ, ਨਾਲੇ ਤਾਂ ਇਹਨੂੰ ਉੱਚੀ ਛੱਡ ਦਿਆ ਕਰੋ, ਕਿਉਂ ਕਾਫੀ ਟਾਈਮ ਹੋ ਜਾਂਦਾ, ਕਈ ਵਾਰ ਲੰਬੇ ਸਮੇਂ ਤੱਕ ਨਹੀਂ ਕੰਮ ਕਰਾ ਸਕਦਾ ਕੋਈ। ਇਹ ਚੀਜ਼ਾਂ ਦਾ ਪਲੰਬਰ ਬਈ ਸਾਰੇ ਜਾਣੇ ਖਾਸ ਕਰਕੇ ਧਿਆਨ ਰੱਖਿਆ ਕਰੋ। ਤੇ ਜਿਵੇਂ ਕਿ ਜਾਂ ਕੋਈ ਜਿਵੇਂ ਸਾਨੂੰ ਨਹੀਂ ਨੌਲੇਜ ਕਿਸੇ ਚੀਜ਼ ਦੀ, ਤਾਂ ਤੁਸੀਂ ਕਮੈਂਟਾਂ ਦੇ ਵਿੱਚ ਮੈਸੇਜ ਕਰਕੇ ਵੀ ਦੱਸ ਸਕਦੇ ਹੋ, ਤਾਂ ਸਾਨੂੰ ਵੀ ਬਈ ਉਹਦੇ ਵਿੱਚੋਂ ਕੋਈ ਨਾ ਕੋਈ ਸਲੂਸ਼ਨ ਮਿਲ ਸਕਦਾ ਗਾ, ਨੌਲੇਜ ਮਿਲਦੀ ਆ ਬਈ ਵੱਧ ਤੋਂ ਵੱਧ, ਜਿਵੇਂ ਆਪਾਂ ਕੰਮ ਹਰ ਰੋਜ਼ ਕਰਦੇ ਆਂਗੇ। ਕਿ ਇਹਦੇ ਵਿੱਚ ਕੋਈ ਜਿਹੜੀ ਲੀਰ ਅਡਾਈ ਹੋਈ ਸੀ ਉਹ ਥੱਲੇ ਚਲੀ ਗਈ, ਸਾਨੂੰ ਵੀ ਨਹੀਂ ਪਤਾ ਲੱਗਿਆ। ਅਸੀਂ ਟਰਾਈ ਵੀ ਕਰੀ ਸੀ, ਪਹਿਲਾਂ ਚੈੱਕ ਕਰਕੇ ਫਿਰ ਫਿਟਿੰਗ ਕਰੀ ਸੀਗੀ, ਤਾਂ ਇਹ ਪਾਣੀ ਫਿਰ ਰਸੋਈ ਦੇ ਵਿੱਚ ਬਿਲਕੁਲ ਨਹੀਂ ਗਿਆ। ਤਾਂ ਹੁਣ ਆਪਾਂ ਅੱਜ ਟਰਾਈ ਕਰਦੇ ਹਾਂ। ਕੱਲ੍ਹ ਅਸੀਂ ਰਾਤ ਉਹਦੇ ਵਿੱਚ ਵਾਪਸ ਪਾਣੀ ਵੀ ਮਾਰਿਆ ਸੀਗਾ, ਇਹਨੂੰ ਖੋਲ੍ਹ ਕੇ, ਨਹੀਂ ਵਾਪਸ ਆਈ ਉਹ। ਤੇ ਬਾਕੀ ਅਸੀਂ ਹਵਾ ਨਾਲ ਪੰਪ, ਆਪਣਾ ਪੰਪ ਲਾ ਕੇ ਹਵਾ ਵੀ ਮਾਰੀ ਸੀਗੀ, ਉਹਦੇ ਨਾਲ ਵੀ ਕੋਈ ਫੋਹ ਨਹੀਂ ਪਿਆ। ਹੁਣ ਅੱਜ ਹੋਰ ਤਰੀਕੇ ਨਾਲ ਕੱਢ ਕੇ ਦੇਖਦੇ ਹਾਂ ਉਹਨੂੰ, ਕੋਸ਼ਿਸ਼ ਕਰਦੇ ਹਾਂ, ਕਿਉਂਕਿ ਜੇ ਪੱਟਾਂਗੇ ਤਾਂ ਨਾਲ ਪੰਤਾਲਾ ਗਾ, ਪੰਤਾਲੇ ਦੇ ਨਾਲ ਫਿਰ ਪੰਤਾਲੇ ਵਾਲੀ ਪਾਇਪ ਵੀ ਫੁੱਟੂਗੀ। ਵੀ ਬਚਤ ਕਰਦੇ ਹਾਂ, ਕੋਸ਼ਿਸ਼ ਕਰਾਂਗੇ ਵੀ ਆਪਾਂ ਐਸੇ ਤਰ੍ਹਾਂ ਹੀ ਕੱਢੀਏ। ਤੇ ਚਲੋ ਬਈ ਅਸੀਂ ਕੋਸ਼ਿਸ਼ ਕਰਦੇ ਹਾਂ ਕੱਢਣ ਦੀ। ਤੁਹਾਨੂੰ ਅੱਗੇ ਵੀਡੀਓ ਵਿੱਚ ਜਿਹੜੀ ਕੱਢੀ, ਜਿਹੜੇ ਵੀ ਢੰਗ ਨਾਲ ਕੱਢਾਂਗੇ, ਤੁਹਾਨੂੰ ਸਾਰਾ ਕੁਝ ਦੱਸਾਂਗੇ ਇਹਦੇ ਵਿੱਚ। ਸਾਰੇ ਜਾਣੇ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਬਈ, ਵੀਡੀਓ ਵੱਧ ਤੋਂ ਵੱਧ ਸ਼ੇਅਰ ਮਾਰ ਦਿਆ ਕਰੋ। ਜਿਹਨੇ ਆਪਣਾ ਚੈਨਲ ਨਹੀਂ ਫੋਲੋ ਕੀਤਾ, ਆਪਣਾ ਪੇਜ ਨਹੀਂ ਫੋਲੋ ਕੀਤਾ, ਤਾਂ ਫੋਲੋ ਕਰ ਲਓ। ਤੇ ਆਪਣਾ YouTube channel ਬਣਿਆ ਹੋਇਆ, YouTube channel 'ਤੇ ਵੀ ਸਬਸਕ੍ਰਾਈਬ ਕਰ ਲਓ ਬਈ ਸਾਰੇ ਜਾਣੇ। ਬਹੁਤ ਬਹੁਤ ਧੰਨਵਾਦ ਬਈ, ਸ਼ੁਕਰੀਆ। ਦੁਬਾਰੇ ਜਿਹੜੀ।